ਅੱਜ ਦਾ ਜਿਹੜਾ ਪ੍ਰੋਗਰਾਮ ਦੋਵੇਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਸਿਆਸੀ ਸੰਯੁਕਤ ਮੋਰਚੇ ਵੱਲੋਂ।
ਹਾਂਜੀ। ਹਾਂਜੀ।
ਅੱਜ ਦਾ ਜਿਹੜਾ ਪੰਦਰਾਂ ਅਗਸਤ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਦੋਵੇਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ, ਜੋ ਫੌਜਦਾਰੀ ਕਾਨੂੰਨ ਦੇਸ਼ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਪੂਰੇ ਦੇਸ਼ ਦੇ ਵਿੱਚ ਤਹਿਸੀਲ ਪੱਧਰੇ ਤੇ ਡੀਸੀ ਦਫ਼ਤਰਾਂ ਦੇ ਰੋਸ ਮਾਰਚ ਕਰਕੇ ਉਹ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ। ਇਹ ਕਾਨੂੰਨ ਲੋਕਾਂ ਵਾਸਤੇ ਬੜੇ ਘਾਤਕ ਹੈ, ਕਿਉਂਕਿ ਪੁਲਿਸ ਨੂੰ ਵੱਧ ਅਧਿਕਾਰਾਂ ਦੀ ਗੱਲ ਹੋਵੇ, ਮਤਲਬ ਇਸ ਤਰੀਕੇ ਨਾਲ ਇੱਕ ਹੱਕ ਸੱਚ ਦੀ ਆਵਾਜ਼ ਨੂੰ ਉਠਾਉਣ ਵਾਸਤੇ ਸਰਕਾਰੀ ਅਦਾਰਿਆਂ ਦੇ ਵਿੱਚ ਜੇ ਕੋਈ ਮੰਗਾਂ ਨੂੰ ਲੈ ਕੇ ਗੱਲਬਾਤ ਕਰ ਸਕਦੇ ਸੰਘਰਸ਼ੀ ਲੋਕ, ਕਿਰਤੀ ਲੋਕ, ਤਾਂ ਉਹਨਾਂ ਦੇ ਉੱਤੇ ਅਜਿਹੇ ਮਤਲਬ ਪਰਚੇ ਪਾ ਕੇ, ਇਹੋ ਜਿਹੀਆਂ ਧਾਰਾਵਾਂ ਲਾ ਕੇ, ਉਹਨਾਂ ਤੇ ਐਨਐਸਏ ਵਰਗੇ ਕਾਨੂੰਨ ਮੜ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ ਕਿ ਇਹਨੇ ਸੰਘਰਸ਼ ਕਰ ਰਹੇ ਲੋਕਾਂ ਦੀ ਆਵਾਜ਼ ਨੂੰ ਦੱਬਿਆ ਜਾਵੇ। ਉਸ ਰੋਸ ਵਜੋਂ ਅੱਜ ਪੂਰੇ ਪਾਤੜਾਂ ਬਾਜ਼ਾਰ ਦੇ ਵਿੱਚ, ਸ਼ਹਿਰ ਦੇ ਵਿੱਚ ਮਾਰਚ ਕਰਕੇ ਤਹਿਸੀਲ ਦੇ ਵਿੱਚ ਅਸੀਂ ਉਹ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ।
ਕਿੱਥੇ ਕਿੱਥੇ ਗਏ ਸੀ?
ਅੱਜ ਅਸੀਂ ਨਿਆਲ ਬਾਈਪਾਸ ਤੋਂ ਚੱਲ ਕੇ ਬਾਜ਼ਾਰ ਦੇ ਵਿੱਚੋਂ ਹੁੰਦੇ ਹੋਏ ਤਹਿਸੀਲ ਦੇ ਵਿੱਚ, ਤੇ ਹੁਣ ਤਹਿਸੀਲ ਦੇ ਵਿੱਚੋਂ ਕਾਪੀਆਂ ਸਾੜ ਕੇ ਬਾਜ਼ਾਰ ਵਿੱਚ ਦੀ ਮੇਨ ਸਾਡਾ ਜਿਹੜਾ ਪ੍ਰੋਗਰਾਮ ਰੱਖਿਆ ਸੀ ਨਿਆਲ ਬਾਈਪਾਸ ਤੇ ਜਾ ਕੇ ਅਸੀਂ ਸਮਾਪਤੀ।
ਆਉਣ ਵਾਲੇ ਸਮੇਂ ਸੰਘਰਸ਼ ਜਾਰੀ ਰਹੂਗਾ?
ਆਉਣ ਵਾਲੇ ਸਮੇਂ ਦੇ ਵਿੱਚ ਦੋਵੇਂ ਫੋਰਮਾਂ ਵੱਲੋਂ ਵੱਖ-ਵੱਖ ਬਾਰਡਰਾਂ ਦੇ, ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਹੋਰ ਦੇਸ਼ ਦੇ ਦੋ ਬਾਰਡਰਾਂ ਦੇ ਉੱਤੇ ਮੋਰਚੇ ਚੱਲ ਰਹੇ ਆ। ਤਾਂ ਨਾਲ ਨਾਲ ਜਿਹੜੇ ਕਾਨੂੰਨ ਕੋਈ ਇਹੋ ਜਿਹੀਆਂ ਪਾਲਿਸੀਆਂ ਨੀਤੀਆਂ ਕੇਂਦਰ ਸਰਕਾਰ ਲੈ ਕੇ ਆਉਂਦੀ ਹੱਕੀ ਮੰਗਾਂ ਨੂੰ ਲੈ ਕੇ, ਤੇ ਨਾਲ ਉਹਨਾਂ ਵਾਸਤੇ ਵੀ ਸੰਘਰਸ਼ ਜਾਰੀ ਰਹਿਣਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਸੰਘਰਸ਼ ਜਾਰੀ ਰਹੇਗਾ।
ਉਹਦਾ ਨਾਮ ਉਹਦਾ?
ਮੇਰਾ ਨਾਮ ਮਨਜੀਤ ਸਿੰਘ ਨਿਆਲ, ਸੂਬਾ ਆਗੂ ਬੀਕੇਯੂ ਏਕਤਾ ਆਜ਼ਾਦ।
ਕੇਂਦਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਛਾਏ ਹੋਏ ਨੇ।
ਪੈਂਦਾ ਹੱਸ ਬਰਾੜਾ, ਤੂੰ ਹੀ ਦੱਸ ਡੁੱਲੇ ਦਾ ਰਸ। ਇੱਥੇ ਦਿਲਾਂ ਦੀਆਂ।